ਅਮਰੀਕਾ ਵਾਲਾ ਟਰੰਪ ਸੱਚੀ ਡਿਪੋਰਟ ਕਰ ਰਿਹਾ ਆ। ਮੈਂ ਵੀਡੀਓ ਪਾਈ ਸੀ, ਬਹੁਤ ਸਾਰੇ ਵੀਰ ਕਹਿੰਦੇ ਕਿ ਉਹ ਗੱਲ ਝੂਠੀ ਆ, ਸੱਚ ਨਹੀਂ ਹੈਗਾ। ਆ ਵੀਡੀਓ ਸਕਰੀਨ ਦੇ ਉੱਪਰ ਚੱਲਦੀ ਪਈ ਆ, ਤੁਸੀਂ ਸਾਰੇ ਜਾਣੇ ਦੇਖ ਲਓ। ਇਹ ਜਿਹੜਾ ਨਿਊਯਾਰਕ ਪੋਸਟ ਆ, ਅਮਰੀਕਾ ਦਾ ਚੈਨਲ ਆ, ਉਹਦੇ ਵੱਲੋਂ ਇਹ ਵੀਡੀਓ ਪੋਸਟ ਕੀਤੀ ਗਈ ਆ ਕਿ ਇੰਨੇ ਸਾਰੇ ਯਾਤਰੀ ਜਿਹੜੇ ਆ ਕਿ ਇਹ ਮੈਕਸੀਕੋ ਦੇ ਵਿੱਚ ਉਤਾਰੇ ਗਏ ਨੇ ਤੇ ਮੈਕਸੀਕੋ ਦੇ ਵਿੱਚ ਇਹ ਪਹਿਲੀ ਫਲਾਈਟ ਸੀ ਜਿਹੜੀ ਆਈ ਸੀਗੀ। ਕਈਆਂ ਨੇ ਮੂੰਹ ਦੇ ਉੱਪਰ ਮਾਸਕ ਲਗਾਏ ਹੋਏ ਆ, ਕਈ ਮੂੰਹ ਮਾਸਕ ਤੋਂ ਬਗੈਰ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਉਹਨਾਂ ਦਾ ਪੁਲਿਸ ਵਾਲੇ ਜਿਹੜੇ ਕਿ welcome ਕਰ ਰਹੇ ਆ ਤੇ ਜਿਹੜੀ ਸਖਤਾਈ ਆ ਉਹ ਭਾਈ ਵਾਕਈ ਹੋ ਗਈ ਆ। ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਵੀਡੀਓ ਨੂੰ ਸ਼ੇਅਰ ਕਰਕੇ ਇੰਡੀਆ ਆਪਣੇ ਪਰਿਵਾਰ ਪੰਜਾਬ ਤੱਕ ਪਹੁੰਚਾਓ, ਜਿਨ੍ਹਾਂ ਦੇ ਬੱਚੇ ਹਜੇ ਵੀ ਇਹ ਸੋਚ ਰਹੇ ਆ ਵੀ ਅਸੀਂ ਅਮਰੀਕਾ ਦੇ ਵਿੱਚ ਜਾਣਾ ਆ, ਹਜੇ ਵੀ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਚੱਕੀ ਫਿਰਦੇ ਆ। ਉਹਨਾਂ ਨੂੰ ਏਜੰਟ ਕਹਿੰਦੇ ਵੀ ਇਦਾਂ ਦਾ ਕੁਝ ਨਹੀਂ ਹੈਗਾ, ਤੁਹਾਡੀ ਡੰਕੀ ਲਵਾ ਦਿੰਨੇ ਆ, ਤੁਹਾਡਾ ਕੇਸ ਵੀ ਹੋ ਜਾਊਗਾ। ਉਹ ਨਾ ਫਸਣ, ਨਾ ਪੈਸੇ ਖਰਾਬ ਕਰੋ, ਕਿਉਂਕਿ ਸਿਸਟਮ ਸ਼ੁਰੂ ਹੋ ਗਿਆ ਆ ਤੇ ਇਹ ਹੁਣ ਸ਼ੁਰੂ ਕੀਤਾ ਆ ਟਰੰਪ ਨੇ ਤੇ ਖਤਮ ਵੀ ਇਹਨੂੰ ਟਰੰਪ ਕਰੂਗਾ। ਦੇਖੋ ਕਦੋਂ ਖਤਮ ਕਰਦਾ, ਪਰ ਇੱਕ ਵਾਰੀ ਜਿਹੜਾ ਆ ਉਹ ਜ਼ਰੂਰ ਸਖਤੀ ਕਰੂਗਾ ਤੇ ਸਖਤੀ ਕਰਤੀ ਹੈ, ਕਰੂਗਾ ਨਹੀਂ, ਕਰਤੀ ਆ, ਬਾਰਡਰਾਂ ਤੇ ਵੀ ਕਰਤੀ ਆ। ਵੀਡੀਓ ਸ਼ੇਅਰ ਕਰ ਦਿਓ, ਬਹੁਤ ਬਹੁਤ ਸ਼ੁਕਰੀਆ।